ਬਾਬੇ ਨੇ ਕਰੀ ਕੁਰਬਾਨੀ, ਚਾਹੇ ਪੱਲੇ ਨਹੀਂ ਹੈਗੀ ਬੁੜੇ ਦੇ ਦਵਾਨੀ। ਇਹ ਬਾਬੇ ਦੀ ਕਹਿੰਦਾ ਬੱਕਰੀ ਲਵੇਰੀ, ਦੇਵੇ ਦੁੱਧ ਦੀ ਪਸੇਰੀ। ਮੇਮਣਾ ਵੀ ਨਾਲ ਹੈ।
ਲੈ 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 ਤੂੰ ਲੈ।
ਖੋਲਾ।
ਬੰਦਾ ਤਾਂ ਹੋਵੇ ਨਾਲ।
ਇੱਧਰ ਦੇਖੋ, ਪਹਿਲਾਂ ਸਿੰਗ ਦੇਖੋ ਤੇ।
ਓਏ ਸਿੰਗ ਨਹੀਂ ਹੈਗੇ, ਇਹ ਜੰਬੂ ਦੀ ਬੱਕਰੀਆਂ ਜਿਹੜੀਆਂ ਸੁੰਨੀਆਂ ਫਿਰਦੀਆਂ ਨੇ,
ਹੋਰ ਕੀ ਨੇ? ਅੱਛਾ।
ਪਹਾੜਾਂ ਤੇ
ਉੱਥੋਂ ਫੜ ਕੇ ਲਿਆ, ਪਹਾੜੀ ਜੰਗਲੀ ਬੱਕਰੀ ਹੈ।
ਲੈ ਵੀ ਪਹਾੜੀ ਬੱਕਰੀ ਆ।
ਜੰਗਲੀ ਬੱਕਰੀ ਹੈ, ਜੰਗਲ ਦੀ।
ਇਹਦੇ ਨਾਲ ਬੰਨ ਦੇ।
ਇਹ ਹੈ ਜੀ ਜੰਗਲੀ ਬੱਕਰੀ। ਵਿਕੂਗੀ? ਓਏ ਵਿਕਦਾ ਕੀ ਨਹੀਂ, ਮਿੱਟੀ ਵਿਕਦੀ ਐ, ਤੈਨੂੰ ਵੇਚਦਾ ਨਹੀਂ ਆ।
ਉਹ ਬਾਈ ਹੁਣੇ ਨਹੀਂ ਆਏ, ਬਹੁਤ ਬੰਦੇ ਮੁੜ ਗਏ ਤੇ
ਲੈ ਗੱਲ ਸੁਣ ਮੇਰੀ, ਤੂੰ ਦਿੱਲੀ ਦੇ ਅੰਦਰ ਚਲਿਆ ਜਾ, ਤੂੰ ਮਿੰਟ 'ਚ ਵਿਕ ਜਾਏਗਾ।
ਹਾਂ ਹਾਂ।
ਇਹੋ ਜਿਹੇ ਨਿਸ਼ਾਨ ਨੇ ਤੈਨੂੰ ਦਿੱਲੀ 'ਚ ਵੇਚ ਦੇਣਗੇ ਉੱਥੇ ਹੀ।
ਆ ਇੱਥੇ ਹੀ ਵਿਕ ਜੂ।
ਬੋਲ, ਉਹ ਤਾਂ ਨਹੀਂ ਫਿਰ ਤੂੰ ਕਹਿ ਗਿਆ।
ਆ ਬੱਕਰੀ ਵੇਚ ਦੂੰ ਯਾਰ, ਰਹਿਣ ਦੇ ਉਹਨੂੰ, ਵੇਚਣ ਨੂੰ ਰਹਿਣ ਦੇ ਤੂੰ।
ਤੈਨੂੰ ਸ਼ੌਕ ਤਾਂ ਹੈਗਾ ਦਾ।
ਵਿਕਦੀ ਕਿਉਂ ਨਹੀਂ?
ਬੋਲ ਯਾਰ।
ਲਾ ਦੇ।
7000 ਦਿੰਦਾ।
ਹੈ ਸੱਤ ਤਾਂ ਤੇਰਾ ਵੀ ਘੱਟ ਹੈ,
7000 ਵਾ ਫਿਰ ਰਹਿਣ ਦੇ।
ਮੰਗਿਆ ਕੀ ਆ?
ਪੈਸੇ ਨਹੀਂ।
13,000। ਇਹ ਤਾਂ ਗਲਤ ਗੱਲਾਂ ਨੇ ਤੇਰੀਆਂ।
13,000 ਰੁਪਏ ਮੰਗਿਆ ਵੀ, 7000 ਰੁਪਏ ਲਾ ਰਿਹਾ ਬਾਈ।
ਕੋਈ ਹੋਰ ਹੈਗਾ ਤਾਂ ਬੱਚਾ ਨੇ ਉਹ ਲੈ ਲਓ।
ਲੈ ਲੂਗਾ ਲੈਣ ਵਾਲਾ ਤਾਂ ਖੜਾ ਹੀ ਸ਼ੇਰਵਾਨੀ ਦਾ।
ਲੈ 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 ਲੈ।
ਕਾਣੂ ਦੇ ਦੇ।
ਛੱਡੋ ਸਾਈ ਤੇਰੀ ਕੱਢ ਹੁਣ, ਸਾਈ ਕੱਢ ਤੇਰੀ।
ਪੁੱਛ ਬਾਈ ਨੂੰ। ਉਹਨੇ ਵੀ ਕਹਿਤਾ ਵੀ ਤੂੰ ਲੈ ਲੈ, ਉਹ ਕਿਹੜਾ ਵੀ
ਨਹੀਂ,
ਨਾ ਲੈ ਲੈ ਲੈ, ਮੰਤਰਾ ਨਹੀਂ ਚੱਲ ਲੈ ਲੈ ਲੈ, ਖੁਸ਼ ਹੋ ਕੇ ਲੈ।
ਮੈਂ ਤਾਂ ਉਹਦੀ
ਫੇਰ ਸਾਈ ਕੱਢ, ਤੈਨੂੰ ਮਾਰਦਾ ਨਹੀਂ, ਤੈਨੂੰ ਮਾਰਦਾ ਨਹੀਂ।
ਨਹੀਂ, ਮੇਰੇ ਤਾਂ ਇੰਨੇ ਦੀ ਚੱਲੂਗੀ। ਲੈ ਛਾਈ ਤਾਂ
ਓ ਮਾਰ ਦੇਣੀ।
ਤੈਨੂੰ ਤੇਰੇ ਬੱਕਰੀ ਤੈਨੂੰ ਲੈ ਕੇ
ਮਾਰ ਦੇਣੀ ਤੈਨੂੰ, ਮਾਰ ਕੇ ਨਹੀਂ ਖੀਰ ਕਦੋਂ ਦੇ ਬੱਕਰੀ ਤੈਨੂੰ ਲੈ ਕੇ ਦੇਵਾਂਗੇ ਠੰਡ। ਇਹ ਤਾਂ
ਇੱਧਰ ਨੂੰ ਮੂੰਹ ਰੱਖੋ।
ਦੇਵਾਂਗੇ।
ਬਾਹਰ ਦੂਰ ਦੀ ਆ, ਮੈਂ ਠੰਡ ਚ ਕਾਹਨੂੰ ਅੱਜ ਸਿਆਪਾ ਹੈ।
ਓ ਚੌੜਾ ਕਰ ਲੋ ਖਾੜਾ।
ਲੈ ਵੀ ਮਾੜਾ ਖੜਾ ਕਰ
ਇੱਧਰ ਨੂੰ ਮੂੰਹ ਰੱਖੋ। ਇਹਨੂੰ ਵਿਚਾਲੇ
ਚਲੋ ਵੀ, ਚਲੋ ਵੀ, ਚਲੋ।
ਇੱਧਰ ਇੱਧਰ ਆਈ ਬਾਈ, ਇੱਧਰ ਆਈ।
ਪੀੜੀ ਕਰਕੇ ਬੰਨ, ਇਹਨੂੰ ਬੰਨ ਦੇ ਨਾਲ।
ਇਹਨੂੰ ਕਰੀ, ਇਹਨੂੰ ਖਿੱਚੀ
ਓ ਤੁਸੀਂ
ਤੈਨੂੰ ਪੀੜੀ ਕਰਕੇ ਬੰਨ।
ਪਿੱਛੇ।
ਇਹ ਕੋਲੇ ਬੰਨ ਬੱਕਰੀ ਦੇ ਬਠੋਰਾ।
ਇਹਨੂੰ ਨਾ ਪੀੜੀ ਕਰ, ਪਕੜ ਇਹਦੇ
ਮਗਰ ਤੇ ਲਿਆ ਪਠੋਰਾ,
ਇੱਧਰ ਲੁਕੀ ਜਾਂਦੀ ਆ ਮਗਰ ਇਹ।
ਵਿਚਾਲੇ ਕਰ ਦੇ, ਪੀੜੀ ਕਰ ਦੇ ਇਹਨੂੰ।
ਨਵੀਂ ਪੱਠ ਹੈ, ਪੈਸੇ ਵੀ
ਇਹ ਗਾੜਾ ਖੁੱਲਾ ਕਰਦੀ ਹੈ ਤਾਂ।
ਨਹੀਂ ਨਹੀਂ, ਪੀੜੀ ਕਰ ਦੇ ਇਹਨੂੰ।
ਮੁੱਕੀਆਂ ਲਈ ਫਿਰਦਾ ਅੱਜ ਤਾਂ ਬੰਦਾ।
ਕੱਢ ਦੇ ਕਰਾਂ ਗੁੱਟੀ ਚੋਂ।
ਮੈਨੂੰ ਲੱਗਦਾ ਇਹ ਤੜਕੀ ਬਠਿੰਡੇ ਵਾਲੀ ਮੰਡੀ ਮਾਲ ਵੇਚਦਾ ਰੋਜ਼।
ਹਾਂ।
ਓ ਬਾਈ ਕਿਹੜਾ ਮਾਲਕ?
ਆ ਸੀ ਜੀ, ਆ ਸੀ। ਆ ਜਾ ਬਈ ਮਾਲਕ ਮੂਹਰੇ ਆ ਜਾ।
ਉਰੇ ਆ ਜਾ, ਸੱਥ ਦੇ ਵਿਚਾਲੇ ਇੱਕਾ ਕਤੂਰਾ ਇਹਦੇ ਗੈਲ।
ਹੋ ਗਈ ਜੀ।
ਬੱਕਰੀ ਮਗਰ ਕਤੂਰਾ
ਹਾਂ, ਬੱਕਰੀ ਮਗਰ ਕਤੂਰਾ। ਇਹ ਕੰਮ ਕਰਤਾ ਅੱਜ ਪੂਰਾ, ਖਵਾਤਾ ਇਹਨੂੰ ਕਿਉਂ ਬੂਰਾ।
ਕਰ ਦੇ ਫਿਰ।
ਪੂਰਾ ਪੂਰਾ
7,500 ਦੀ ਵੇਚਤੀ ਬਾਈ।
ਨਾ ਜੀ, ਇੰਨੇ
ਹੋ ਗਈ ਯਾਰ।
ਜੇ ਗਰੀਬ ਹੈ ਓਏ, ਉਹਨੇ
ਬਹੁਤ ਪੈਸੇ ਲਾਤੇ ਯਾਰ
ਨਾ ਜੀ,
ਗੱਲ ਸੁਣੋ, ਬੋਲਿਆ ਨਹੀਂ।
ਉਹਨੇ ਵੀ।
ਚੁੱਪ ਬਾਈ, ਚੁੱਪ ਬਾਈ, ਚੁੱਪ। ਉਹ ਹੈ ਬੰਦਾ ਗਰੀਬ, ਇੱਕ ਉਹਨੇ ਦਾਲ ਰੋਟੀ ਬਣਾਉਣੀ ਇਹਦੇ ਚ, ਉਹ ਕਿਹਦੇ ਕਰੇ ਇਹਨੂੰ
ਇੰਨੇ ਦੇ ਨਹੀਂ ਜੀ।
ਹਾਂ, ਉਹ ਚੀਜ਼ ਦਾ ਬਣੇ ਨਾ ਬਣੇ।
ਨਾ ਪਤਾ ਨਹੀਂ ਬਣੇ ਨਾ ਵੀ ਬਣੇ।
ਬਾਹਲਾ ਘੱਟ ਹੈ, ਬਾਹਲਾ ਘੱਟ ਹੈ।
ਗਰੀਬ ਆਦਮੀ ਆ, ਮਰਵਾ ਕੇ ਨਹੀਂ ਤੋਰਨਾ। 200 ਰੁਪਏ ਦਾ ਮੈਨੂੰ ਵੀ ਦੇਊਗਾ ਉਹ, ਕਸਰ ਕਾਦੀ ਰਹਿ ਗਈ
ਕੱਚੇ ਰੁਪਏ ਉਹਨੇ ਵੀ ਨੀ ਲਾਏ। ਇਹ ਉਮਰ ਕੱਚੇ ਰੁਪਏ ਉਹਨੇ ਵੀ ਨੀ ਲਾਏ,
ਐ ਤਾਂ ਕੋਈ ਗੱਲ ਨਹੀਂ।
ਹੈ?
ਕੱਚੇ ਉਹਨੇ ਨੀ ਲਾਏ।
ਉਹਨੇ ਕੱਚੇ ਨਹੀਂ ਲਾਏ ਰੁਪਏ ਬੰਦੇ ਨੇ।
ਅੱਠ ਦਾ ਲੱਗ ਗਿਆ ਸੀ, 8 ਦਾ। ਭਾਈ ਉਹ ਲੱਗੇ ਦੀ ਗੱਲ ਛੱਡ ਤੂੰ ਨਾ।
ਦੇਖ ਰੱਬ ਵਰਗਾ ਬੰਦਾ ਗਰੀਬ ਹੈ ਵਿਚਾਰਾ।
ਪਹਿਲੇ ਹੀ ਲੱਗ ਗਿਆ ਸੀ ਤੇ।
ਉਹਦੀ ਅਕਲ, ਓਏ ਸੁਣ, ਉਹਦੀ ਅਕਲ ਸਕਲ ਕਨੀ ਤਾਂ ਦੇਖ।
ਭਾਈ ਲੱਗੇ ਨੂੰ।
ਹਾਂ,
ਉਹ ਲਾਈ ਖੜਾ ਰੇਖ ਚ ਮੇਖ।
ਅਸੀਂ ਕਿਹੜਾ ਬਾਹਲੇ ਸ਼ੋਕਰ ਆ, ਤਾਂ ਆਪ ਗਰੀਬ ਆ।
ਗਰੀਬ ਹੀ ਸਾਰੇ, ਅਮੀਰ ਕਿਹੜਾ।
ਗਰੀਬ ਹੀ ਆ ਸਾਰੇ, ਅਮੀਰ ਕਿੱਥੇ ਆ ਉਰੇ ਮੰਡੀ ਚ?
ਹਾਂ
ਅਮੀਰ ਬੱਕਰੀਆਂ ਥੋੜੀ ਚਾਰੂਗਾ ਯਾਰ,
ਹਾਂ,
ਦੇ ਦੇ ਹੋਰ ਚੱਲ।
ਨਾ ਜੀ, 7.5 ਚ ਨਹੀਂ।
ਗਰੀਬ ਹੀ ਚਾਰਾਂਗੇ।
ਲੈ ਫੜਾ ਨਹੀਂ ਲੈ।
ਓਏ ਖੜਾ
ਖੜ ਜਾ।
ਨਹੀਂ, ਮੇਰੇ ਪੰਜਾਹ ਗੁੰਜਾਇਸ਼ ਹੀ ਨਹੀਂ
2 ਮਿੰਟ ਖੜ ਜਾ ਯਾਰ,
ਓ ਨਹੀਂ ਮਾਰਦੇ।
ਖਾਂਦੀ।
ਤੂੰ ਨਾ ਲਈ ਯਾਰ।
ਬਸ ਠੀਕ ਹੈ।
ਫੇਰ 2 ਰੁਪਏ ਉਹਨੂੰ ਵੀ ਦੇ ਕੇ ਫੇਰ ਹੀ ਫਾਇਦਾ ਹੈ।
ਫਾਈਨਲ ਕਰੂੰ ਸੌਦਾ ਵੀ ਕੋਈ ਵੀ ਲੈ ਸਕਦਾ ਹੈ।
ਹਾਂ, ਲੈ ਲੈ।
ਇੱਕੋ ਹੀ ਦੱਸ ਦੇ ਕਿੰਨੀ ਦੇਣੀ ਹੈ।
10,000 ਛੱਡ ਦਾਂਗੇ।
ਬਿਲਕੁਲ ਝੂਠ ਹੈ, ਇਹ ਕੰਮ ਨਹੀਂ ਬਣਨਾ, ਫਿਰ ਸਾਨੂੰ ਜਾਣ ਦੇ।
ਦੇਖ ਲਓ ਜੀ ਫਿਰ।
ਨਾ ਤੈਨੂੰ ਲੱਗੂ।
1 2 3 ਕਰ ਦੇ।
ਹਾਂ,
ਉਰੇ ਕਰੀ ਹੈ, ਉਰੇ ਆਈ। 98 ਨਹੀਂ, 92 ਨਹੀਂ, 91 ਨਹੀਂ, ਬੇਗੇ ਲਹਿਰੇ ਮੰਡੀ ਦੀ ਸਹੁੰ ਲੱਗੇ ਤੈਨੂੰ ਪੂਰੇ 8000 ਦੀ।
ਚੱਕ
ਨਹੀਂ ਯਾਰ,
ਬਸ ਹੈ।
ਹੋ ਗਿਆ ਸੌਦਾ, ਬਸ ਰੌਲਾ ਨਾ ਪਾ।
ਚੱਲਦੀ ਨਹੀਂ ਚੱਲਦੀ
ਓਏ
ਨਾ ਨਾ ਨਾ,
ਉਹ ਨਹੀਂ ਲੈ ਸਹੀ ਨਹੀਂ।
ਨਾ ਰੌਲਾ ਪਾ ਹੁਣ। ਕੋਈ ਵੱਡੀ ਗੱਲ ਨਹੀਂ।
ਨਹੀਂ, ਹੁਣ ਇੱਧਰ ਦਿੰਨਾ, ਹੁਣ ਇੱਧਰ ਦਿੰਨਾ, ਹੁਣ ਇੱਧਰ
ਉਹ ਨਹੀਂ ਨਹੀਂ ਨਹੀਂ,
ਦੋ ਆ ਜੋੜਾ।
ਦਿੰਨਾ।
ਓਏ ਮੰਜ ਤੋਂ ਦੇ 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 ਦੇ
ਆ ਫੜ ਤੇਰੀ ਸਾਈ, ਆ ਫੜ ਤੇਰੀ ਸਾਈ, ਵਿਕ ਗਈ, ਵਿਕ ਗਈ। ਸ਼ਾਬਾਸ਼ ਸੂਰਮਿਆ, ਦੇ ਦਨੇ ਆ ਬਸ।
ਉਹ ਲੈ ਗਿਆ ਬਾਈ।
ਲਿਆਓ ਜੀ ਪੈਸੇ।
ਹਟ ਜਾ ਕਰਾ ਸਰੀਰ ਬਣਾਉਣ।
ਬਾਬੇ ਨੇ
ਖੜ ਜਾ, ਸਰੀਰ ਬਣ ਰਿਹਾ ਉਦਾਂ।
ਦੇ ਦੇ ਦੇ।
ਬਾਬੇ ਨੇ ਕਰੀ ਕੁਰਬਾਨੀ।
ਨਹੀਂ ਨਹੀਂ, ਫਿਰ ਕੋਈ ਚੱਕਰ ਨਹੀਂ।
ਓਏ ਖੜ, ਬਾਬੇ ਨੇ ਕਰੀ ਕੁਰਬਾਨੀ, ਚਾਹੇ ਪੱਲੇ ਨਹੀਂ ਹੈਗੀ ਬੁੜੇ ਦੇ ਦਵਾਨੀ।
ਹਾਂ ਹਾਂ,
ਲਾਤੀ ਪੂਰੀ ਰੌਣਕ ਬੇਗਾ ਲਹਿਰਾ ਮੰਡੀ ਦੇ ਵਿੱਚ।
ਕਰਤੀ ਫਾਈਨਲ।
ਬੁੜਾ ਬਾਬਾ ਮੇਰੇ ਕੱਦ ਜਿਹੜਾ ਬਾਬਾ ਹੈ।
ਹਾਂ
ਰਿਕਾਰਡ ਤੋੜਦਾ, ਬਾਂਦਾ ਖੜੀ ਕਰਦੇ ਪਤੰਦਰਾ।
ਇੱਥੇ ਰੱਖ।
ਲੈ ਬਈ,
ਤੋੜ ਤੇ ਦੁੱਖ ਬਾਬੇ ਨੇ ਵੇਖ।
ਬਾਬੇ ਨੇ ਤੋੜਤਾ ਦੁੱਖ
ਕਿੱਥੇ ਗਈ ਬੱਕਰੀ?
ਓਏ ਇਹਨੂੰ ਮੂਹਰੇ ਕਰੋ।
ਬੱਕਰੀ ਲਿਆ, ਬੱਕਰੀ ਉਹਦੀ ਪਿੱਛੇ ਵਗ ਜਾਂਦੀ ਹੈ ਯਾਰ, ਕਰਦੀ ਕੀ ਹੈ ਬੱਕਰੀ ਇਹ?
ਆ।
ਇਹ ਰੱਸਾ ਬੜਾ ਲੰਮਾ।
ਲੈ ਵੀ ਇਹਦਾ ਸੌਦਾ ਹੋ ਗਿਆ 8000 ਰੁਪਏ ਦਾ
ਕਿੱਥੇ ਆ ਜੀ?
ਇਹ ਬਾਬੇ ਦੀ ਕਹਿੰਦਾ ਬੱਕਰੀ ਲਵੇਰੀ ਦੇਵੇ ਦੁੱਧ ਦੀ ਪਸੇਰੀ।
ਅੰਕਲ ਜੀ, ਕਿੰਨੇ ਦੀ ਕਹੀ
ਹਾਂ,
ਮਹੀਨੇ 'ਚ।
ਜਾਂਦੇ ਹੋ?
ਪੂਰੀ 8000 ਦੀ।
ਨਾ ਨਾ,
ਫਿਰ ਨਾ ਦੇ।
ਲੈ
ਹਾਂ, ਬੰਦੇ ਨੇ
8.5 ਦੀ।
ਜਾ ਯਾਰ,
ਓ ਤੇ
ਕੁਰਬਾਨੀ ਕਰੀ ਆ, ਬੰਦੇ ਨੇ ਵੀ ਕੁਰਬਾਨੀ।
ਬਹੁਤ ਰੁਪਏ ਲਾ ਦੇ ਯਾਰ, ਐਵੇਂ
ਹਾਂ, ਇਹ ਦੇਸੀ,
ਓਏ ਹੁਣ ਤਾਂ ਯਾਰ ਪੂਰੇ ਲਾਤੇ।
ਹਾਂ,
ਇਹ ਦੇਸੀ।
ਉਹ ਜਾ ਯਾਰ।
ਆ ਜਾ, ਆ ਜਾ, ਭੱਜਿਆ ਨਾ ਜਾ। ਪੂਰਿਆਂ ਦੀ, ਪੂਰਿਆਂ ਦੀ, ਉਹਨੇ ਦੀ ਲਊ, ਉਹਨਾਂ ਦੀ ਦਊ।
8 ਦੀ।
ਇਹਨੇ ਪਾਲਣੀਆਂ, ਕਸਾਈਆਂ ਨੂੰ ਨਹੀਂ ਦੇਣੀ।
ਤੂੰ ਰੁਪਈਏ ਕੱਢ, ਰੁਪਈਏ ਕੱਢ,
ਰੁਪਈਆ ਕੱਢ ਇਸ।
ਰੁਪਈਏ ਗਣਿਆ ਇਹਨੂੰ।
ਉਹ
ਨਾ ਨਾ, ਲਿਖਾਈ
ਨਾ
ਲਿਖਾਈਆਂ ਪਿੱਛੇ ਕਿਤੇ ਹੁਣ
ਤੇ ਨਾ ਭੱਜ, ਇਹ ਗੱਲ ਨਾ ਕਰ, ਆਪੋ ਆਪਣੀ ਲਿਖਾਈ।
ਓਏ, ਗੱਲ ਸੁਣ ਬਾਈ, ਮੈਂ ਕਰੂੰ ਨਿਓ।
ਹਾਂ।
ਮੇਰੀ ਸੁਣਦਾ ਗੱਲ, ਵਿਆਹ ਤਾਂ ਹੋਇਆ ਤੇਰਾ, ਲਾਗੀਆਂ ਵਾਲੇ ਤੂੰ ਪੂੰਛ ਖਿੱਚਦਾ ਗੈਲ ਨੂੰ।
ਹਾਂ, ਸਹੀ ਗੱਲ ਆ।
ਹਾਂ, ਮੇਰੇ ਮਾੜੇ ਮੋਟੇ ਪਿੱਛੇ ਨਹੀਂ ਹੈ। ਬੈਠ, ਐ ਕਰ, ਅੱਜ ਮੈਂ ਕੁਛ ਨਹੀਂ ਕਮਾਇਆ ਮੰਡੀ 'ਚ, 200 400 ਹੈ।
100 ਰੁਪਏ ਪਿੱਛੇ ਐਵੇਂ।
ਸਾਰੀ ਟੀਮ ਮੇਰੇ ਨਾਲ ਕਾਕੇ ਦੇ ਹੋਟਲ 'ਚ ਚੱਲੋ, ਤੁਹਾਨੂੰ ਮੈਂ ਪਾਰਟੀ ਕਰੂੰਗਾ ਪੱਲਿਓਂ।
ਇੱਥੇ ਰੱਖ, ਦੇਖ ਦੇਖ ਜੁੜ ਕੇ।
ਕਿਉਂ ਵੀ
ਹੋਰ ਹੁਣ ਕੀ ਕਰ ਸਕਦਾ ਦੱਸ।
ਚੱਕ ਦੀ ਰੇ।
ਪਾਰਟੀ ਕਰੂੰ ਤੁਹਾਨੂੰ ਪੱਲਿਓਂ। ਚਲੋ ਸਾਰੀ ਟੀਮ ਜਿੰਨੀ ਮੰਡੀ ਦੇ ਵਿੱਚ ਹੈ। ਕਿਉਂ ਤਰਸੇਮ?
ਸਹੀ ਗੱਲ ਹੈ, ਸਹੀ ਗੱਲ ਹੈ।
ਲਿਖਾਈ ਤਾਂ ਕਰਾਓ ਜੀ ਫਿਰ।
ਹਾਂ ਮੇਰੇ ਯਾਰ, ਗੱਲਾਂ ਕੀ ਹੁੰਦੀਆਂ ਨੇ? ਜੇ
ਅੰਕਲ ਜੀ, ਲਿਖਾਈ
ਆਪੋ
ਆਪਾਂ ਚਾਰ ਬੰਦੇ
ਤਾਂ,
ਆਪਦੀ, ਆਪੋ ਆਪਦੀ।
ਬੈਠ ਕੇ ਖਾ ਲਈਏ, ਤੇਰੀ ਲਿਖਾਈ ਤੇਰੇ ਨਾਲ, ਇਹਦੀ ਇਹਦੇ ਨਾਲ।
ਅੰਕਲ ਗੱਲ ਤਾਂ ਸੁਣੋ ਮੇਰੀ,
ਹਾਂ ਬਸ, ਨਹੀਂ ਸਹੀ ਆ।
ਅੰਕਲ ਗੱਲ ਤਾਂ ਸੁਣ ਲੈ ਅੰਕਲ ਉਹਦੀ।
ਹਾਂ, ਗੱਲ ਸੁਣ, ਐ ਸੋਚ ਲਾਂਗੇ ਜੇ ਚਾਰ ਭਾਈ ਇਕੱਠੇ ਹੋ ਜਾਈਏ, ਪਤਾ ਨਹੀਂ ਦੁਕਾਨ ਤੇ ਤੇਰੇ ਚੱਲ ਗਏ ਕਿ ਮੇਰੇ ਚੱਲ ਗਏ।
ਲੈ ਰਾਜੂ ਫੜ। ਆ ਰਾਜੂ ਪੈਸੇ ਗਿਣਿਆ ਕਰ ਉਧਰ।
ਇਹਨਾਂ ਗੱਲਾਂ ਨਾਲ ਖੂਹ ਚ ਮੱਛੀਆਂ ਨਹੀਂ ਭਾਲਦੇ ਹੁੰਦੇ।
ਗੱਲ ਤਾਂ ਸੁਣੋ ਜੀ ਮੇਰੀ,
ਜਾਂਦੇ ਜਾਂਦੇ ਸੌਦੇ ਦੋ ਕਰਾਤੇ ਭਾਈ।
ਗੱਲ ਤਾਂ ਸੁਣ ਲਓ ਮੇਰੀ,
ਇਹ ਵੀ ਤੇਲ ਮਚਾ ਕੇ ਆਇਆ, ਕਦੇ ਵੀ ਨਹੀਂ ਚੜ ਕੇ ਆਇਆ।
ਇਹ ਕਿਹੜਾ ਇੱਕ ਕਿਸੇ ਚੜ ਗਿਆ?
ਗੱਲ ਤਾਂ ਸੁਣ ਲਓ ਜੀ,
ਇਹ ਕਿਹੜਾ ਘੋੜੇ ਤੇ ਚੜ ਕੇ ਆਇਆ?
ਤੂੰ ਕਿਰਾ ਰੁਪਈਏ ਗਿਣ ਲੈ ਚੁੱਪ ਕਰਕੇ।
ਉਹ ਕਹਿਣੀ ਜਾਂਦਾ ਮੇਰੀ ਨਿਗਾਹ
ਇਹਦਾ ਬੋਲਦਾ ਵਾਲਾ।
ਗੱਲ ਤਾਂ ਸੁਣ ਲਓ।
ਨਿਗਾਹ ਨਾ।
ਲੈ,
ਬਾਬਾ ਕਿਹੜਾ ਉਹ ਮੁੰਡਾ ਆ ਜਾ ਰੇ।
ਆ ਖੜਾ ਤੇਰੇ ਮਗਰ।
ਲਿਖਾਈ ਤਾਂ ਕਰਾ ਦਿੰਦੇ।
ਮੇਰੇ
ਉਹ ਜਾ ਯਾਰ
ਓਏ
ਪੁੱਤ, ਮੈਂ ਨਹੀਂ ਜਾਣਦਾ।
ਫਿਰ ਉਹੀ
100 ਰੁਪਏ ਪਿੱਛੇ
ਛੱਡ ਪਰੇ
ਗੱਲ ਨਾ।
ਕੌਣ 100 ਰੁਪਏ
ਛੱਡ
ਲੈ 100
ਪਿੱਛੇ,
ਮੇਰੇ।
ਰੁਪਏ ਪਿੱਛੇ ਫਿਰ।
100 ਰੁਪਏ ਪਿੱਛੇ ਮੋ ਕਰੇਗਾ ਉਹਨੂੰ।
ਯਾਰ ਸੌਦਾ ਹੀ ਹੋ ਗਿਆ, ਭਰੀ ਪੰਚਾਇਤ ਰੱਬ ਵਰਗੀ ਐ। ਕਿਉਂ ਚੌਧਰੀ?
100 ਨਾਲ ਕੀ ਫਰਕ ਹੁੰਦਾ ਯਾਰ?
ਫੜ ਪੈਸੇ। ਲక్ష్ਮੀ ਨੂੰ ਧੱਕੀ ਜਾਣਾ, ਠੰਡ ਦਾ ਮਹੀਨਾ ਹੈ। ਹਾਂ, 3 4 5 6 7 8।
8। ਲੈ ਬਈ ਸੌਦਾ ਹੋ ਗਿਆ ਬਈ।
ਤੇਰੀ ਲਿਖਾਈ ਤੇਰੇ ਨਾਲ, ਉਹਦੀ ਉਹਦੇ ਨਾਲ। 10 ਰੁਪਏ ਛੋੜ ਕਰਨੀ ਆ ਕਰਦੇ, ਨਹੀਂ ਕਰਨੀ ਨਾ ਕਰ।
ਨਹੀਂ, ਛੋੜ ਤਾਂ ਕਰਨੀ ਪੈਣੀ ਬਈ।
ਮੇਲੋ ਕਰਦਾ 5 ਰੁਪਏ, ਮੇਲੋ ਕਰਦਾ 5 ਰੁਪਏ।
ਉਹ ਪੁੱਜ ਗਏ ਜੋਗੇ ਤਾਂ ਕਰੋ 5 ਰੁਪਏ ਲੈ।
ਉਹ ਜਾ ਮੇਰੇ ਯਾਰ, ਇਹ ਲੈ ਮੈਂ ਕਰਦਾ ਬੁੜੇ ਨੂੰ ਛੋੜ, ਤੂੰ ਨਾ ਇਹ ਕਰ ਅੱਜ ਬਾਬਾ। ਮੇਰੇ ਦਾ ਰੁਪਈਆ ਇੱਕੋ ਹੀ ਰੁਪਈਆ ਗਰੀਬ ਲਵੇ।
ਇਹ ਦੋਨੋਂ ਨਿਕਲਿਆ।
ਚੱਲ ਇਹਨੇ ਨਹੀਂ ਕਰੀ ਨਾ, ਆ 1 ਰੁਪਈਆ ਮੇਰਾ ਸਾਂਭ ਕੇ ਤੇਰੀ ਪੇਟੀ 'ਚ ਰੱਖ ਲਈ।
ਛੋੜ ਤਾਂ ਬਹੁਤ ਆ ਯਾਰ।
ਜੇ 1 ਤੋਂ 21,000 ਨਾ ਬਣਨ, ਤੂੰ ਰਾਜੂ ਕਹਿ ਕੇ ਨਾ ਬੁਲਾਈ। ਇਹ ਖੁਸ਼ੀ ਦਾ ਦੇ ਕੇ ਜਾਨਾ ਤੈਨੂੰ, ਲੈ ਚੱਕ।
ਇੱਥੇ ਰੱਖ। ਆਸ਼ੀਰਵਾਦ ਵੀ ਦੇਤਾ ਦੇਖ।
ਲੈ ਬਈ,
ਹੈਂ, ਆਸ਼ੀਰਵਾਦ ਵੀ ਦੇਤਾ ਹੁਣ।
ਮੈਂ ਦੇਤਾ ਤੈਨੂੰ ਮੇਰੇ ਪੱਲਿਓਂ, ਇਹਨੇ ਨਹੀਂ ਦਿੱਤਾ ਨਾ ਦੇਵੇ, ਆਪਦੇ ਭਾਈ ਨੂੰ ਖੜਿਆਵੇ।
ਮੁੱਠੀ ਨਾ ਖੋਲੀ ਹੁਣ।
ਬੱਕਰੀ ਲਵੇਰੀ ਦੇਊ ਦੁੱਧ ਦੀ ਪਸੇਰੀ, ਲੈ ਜਾ ਕਾਹਨੂੰ ਬੈਠਾ ਢਾਈ ਢੇਰੀ।
ਹਾਂ, ਦੁੱਧ ਵਾਧੂ ਦਿੰਦੀ ਹੈ ਜੀ, ਕਿਲੋ ਦਿੰਦੀ ਹੈ ਦੁੱਧ, 1.5
ਲੈ ਬਈ, ਠੀਕ ਆ ਬਈ। ਲਹਿਰਾ ਬੇਗਾ ਬੱਕਰਾ ਮੰਡੀ ਤੇ ਖੜੀ ਸੀਗੇ ਬਈ।
ਲੈ ਹੁਣ ਇੱਕ ਗੱਲ ਸੁਣ ਲੈ, ਉਹਦਾ ਲੋਟ ਮੈਂ ਤੈਨੂੰ ਹੋਰ
ਲੈ ਬਈ, ਆਹ ਬੱਕਰੀ ਦਾ ਸੌਦਾ ਹੋ ਗਿਆ ਬਈ, ਦਿਖਾ ਦਈਏ ਤੁਹਾਨੂੰ 8000 ਰੁਪਏ ਦਾ।
ਯਾਰ ਗਲਤ ਕੰਮ ਨਹੀਂ ਕਰਦੇ ਕਿਸੇ ਵਿਚਾਰਾ ਗਰੀਬ
ਪਰਚੀ ਕਿੰਨੀ
ਲਹਿਰਾ ਬੇਗਾ ਬੱਕਰਾ ਮੰਡੀ ਖੜੇ ਸੀ ਬਈ, ਪਿੱਛੇ ਆ ਬੱਚਾ ਗਾ।
ਆ ਵਿਚਾਰਾ।